ਕੈਬਨਿਟ ਮੰਤਰੀ ਤਰਨਪ੍ਰੀਤ ਸੌਂਦ ਦਾ ਕਹਿਣਾ ਹੈ ਕਿ ਨਵੰਬਰ 'ਚ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮਾਂ ਤੇ ਯਾਤਰਾਵਾਂ ਦੀ ਤਿਆਰੀਆਂ ਦੇ ਲਈ ਪਟਿਆਲਾ ਵਿਖੇ ਚੌਥੀ ਬੈਠਕ ਕੀਤੀ ਗਈ ਹੈ। ਪਾਰਟੀ ਅਤੇ ਪ੍ਰਸ਼ਾਸਕੀ ਅਹੁਦੇਦਾਰਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ। ਇਸ ਦੌਰਾਨ ਸੜਕਾਂ ਤੇ ਰੱਖ ਰਖਾਅ ਤੇ ਆਵਾਜਾਈ ਤੋਂ ਲੈ ਕੇ ਬਿਜਲੀ, ਸਫਾਈ ਤੇ ਸੰਗਤ ਦੇ ਰਹਿਣ ਦੇ ਲਈ ਪ੍ਰਬੰਧਕਾਂ 'ਚ ਕਿਸੇ ਵੀ ਕਿਸਮ ਦੀ ਕੋਈ ਕਮੀ ਨਾ ਰਹੇ, ਅਜਿਹੇ ਉਪਰਾਲੇ ਕੀਤੇ ਜਾ ਰਹੇ ਨੇ। ਤਾਂ ਇਸ ਮੌਕੇ ਤੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਅਸੀਂ ਸਾਰੇ ਗੁਰੂ ਮਹਾਰਾਜ ਦੇ ਸੇਵਾਦਾਰ ਬਣ ਕੇ, ਤਾਬੇਦਾਰ ਬਣ ਕੇ ਅੱਜ ਅਸੀਂ ਸਾਰੇ ਜਣੇ ਉਪਰਾਲਾ ਕਰਨ ਲੱਗੇ ਹੋਏ ਹਾਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇਹ ਅੱਜ ਅੱਜ ਜਿਹੜੀ ਸਾਡੀ ਇਹ ਮੀਟਿੰਗ ਹੋਈ ਹੈ ਜ਼ਿਲ੍ਹਾ ਪੱਧਰ ਦੀ ਪਟਿਆਲੇ ਵਿਖੇ, ਜਿੱਥੇ ਤੁਸੀਂ ਕਵਰੇਜ ਕਰਨ ਲਈ ਪਹੁੰਚੇ ਹੋ, ਇਹ ਸਾਡੀ ਚੌਥੀ ਮੀਟਿੰਗ ਹੈ। ਅਸੀਂ ਪਹਿਲੀ ਮੀਟਿੰਗ ਸ਼੍ਰੀ ਅਨੰਦਪੁਰ ਸਾਹਿਬ ਕੀਤੀ ਸੀਗੀ, ਉਸ ਤੋਂ ਬਾਅਦ ਚੋਂ ਦੂਜੀ ਮੀਟਿੰਗ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਕੀਤੀ ਸੀ, ਤੀਜੀ ਮੀਟਿੰਗ ਅਸੀਂ ਸ਼੍ਰੀ ਬਾਬਾ ਬਕਾਲਾ ਸਾਹਿਬ ਵਿਖੇ ਕੀਤੀ ਸੀ। ਇਹ ਚੌਥੀ ਮੀਟਿੰਗ ਹੈ ਜਿਹੜੀ ਪਟਿਆਲੇ ਵਿਖੇ ਕੀਤੀ ਜਾ ਰਹੀ ਹੈ। ਅੱਜ ਪਟਿਆਲੇ ਦੇ ਡਿਪਟੀ ਕਮਿਸ਼ਨਰ, ਐਸਐਸਪੀ ਤੇ ਸਾਰੇ ਜਿੰਨਾ ਵੀ ਟੋਟਲ ਪੰਜਾਬ ਸਰਕਾਰ ਦੇ ਜਿੰਨੇ ਡਿਪਾਰਟਮੈਂਟ ਦੇ ਜ਼ਿਲ੍ਹਾ ਪੱਧਰ ਦੇ ਸਾਰੇ ਅਫਸਰ ਉਰੇ ਸੱਦੇ ਗਏ ਸੀ ਔਰ ਉਹਨਾਂ ਦੇ ਨਾਲ ਉਚੇਚੇ ਤੌਰ ਤੇ ਪੂਰੀ ਇੱਕ ਬਰੀਕੀ 'ਚ ਲੈ ਕੇ ਸਾਰੀ ਜਾਣਕਾਰੀ ਉਹਨਾਂ ਨੂੰ ਦਿੱਤੀ ਗਈ ਹੈ ਔਰ ਇਸ ਚੀਜ਼ ਨੂੰ ਇਨਸ਼ੋਰ ਕੀਤਾ ਗਿਆ ਹੈ ਕਿ ਜਦੋਂ ਯਾਤਰਾ ਬਠਿੰਡੇ ਤੋਂ ਚੱਲਦੀ ਹੋਈ ਪਟਿਆਲੇ ਆ ਕੇ, ਜਦੋਂ ਯਾਤਰਾ ਨੇ ਵੀਹ ਤਰੀਕ ਵਾਲੇ ਦਿਨ ਸ਼ਾਮ ਨੂੰ ਉਰੇ ਪਟਿਆਲੇ ਵਿਖੇ ਆ ਕੇ ਵਿਸ਼ਰਾਮ ਕਰਨਾ ਹੈ, ਤਾਂ ਉਸ ਦਿਨ ਪਟਿਆਲੇ ਦੀ ਧਰਤੀ ਦੇ ਉੱਤੇ ਇਸ ਰੂਟ ਦੇ ਦੌਰਾਨ ਹਰ ਤਰ੍ਹਾਂ ਦੀ ਫੈਸਿਲਿਟੀ ਸੰਗਤ ਨੂੰ, ਕਿਉਂਕਿ ਸੰਗਤ ਹਜ਼ਾਰਾਂ 'ਚ ਨਹੀਂ ਲੱਖਾਂ 'ਚ ਹੋਊਗੀ ਔਰ ਗੱਡੀਆਂ ਕਾਰਾਂ ਵੀ ਕੋਈ ਦਸ ਵੀਹ ਪੰਜਾਹ ਨਹੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੱਡੀਆਂ ਕਾਰਾਂ ਹੋਣਗੀਆਂ। ਸੋ ਸੰਗਤ ਨੂੰ ਬਠਿੰਡੇ ਤੋਂ ਚੱਲ ਕੇ ਪਟਿਆਲੇ ਤੱਕ ਆਉਂਦੇ ਹੋਏ, ਪਟਿਆਲੇ ਤੋਂ ਅੱਗੇ ਤੱਕ ਜਾਂਦੇ ਹੋਏ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਸਮੱਸਿਆ ਨਾ ਆਵੇ, ਚਾਹੇ ਕੋਈ ਮੈਡੀਕਲ ਫੈਸਿਲਿਟੀ ਹੈ, ਮੈਡੀਕਲ ਫੈਸਿਲਿਟੀ ਦਾ ਇੰਤਜ਼ਾਮ ਕਰਨਾ, ਰਸਤੇ ਦੇ ਵਿੱਚ ਪ੍ਰੋਪਰ ਬਜ਼ੁਰਗਾਂ ਦੇ ਲਈ ਹਾਲਟ ਪਲੇਸਿਸ ਬਣਾਉਣੀਆਂ, ਗੱਡੀਆਂ ਸੈਪਰੇਟ ਲੈ ਕੇ ਚੱਲਣੀਆਂ, ਜੇ ਕੋਈ ਸੰਗਤ ਮਤਲਬ ਕਿ ਗੱਡੀਆਂ ਦੇ ਵਿੱਚ ਬੈਠ ਕੇ ਅੱਗੇ ਚੱਲਣਾ ਚਾਹੁੰਦੀ ਆ ਉਹਨਾਂ ਨੂੰ ਉਹੀ ਜਿਹੀ ਫੈਸਿਲਿਟੀ ਦੇਣੀ, ਉਰੇ ਰਾਤ ਨੂੰ ਸੰਗਤ ਦੇ ਹਜ਼ਾਰਾਂ ਹੀ ਸੰਗਤ ਦੇ ਰਹਿਣ ਦਾ ਵਿਵਸਥਾ ਕਰਨੀ, ਪ੍ਰਬੰਧ ਕਰਨਾ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਨਾ, ਪ੍ਰੋਪਰ ਲਾਈਟਨਿੰਗ ਕਰਨੀ, ਕਿਉਂਕਿ ਨਵੰਬਰ ਦਾ ਮਹੀਨਾ ਆਊਗਾ, ਨਵੰਬਰ ਦੇ ਮਹੀਨੇ 'ਚ ਸ਼ਾਮ ਵੀ ਛੇਤੀ ਆ ਜਾਂਦੀ ਹੈ, ਦਿਨ ਢਲ ਜਾਂਦੇ ਨੇ ਛੇਤੀ, ਮੌਸਮ ਬਹੁਤ ਅੱਛਾ ਹੋਊਗਾ, ਚੰਗਾ ਹੋਊਗਾ, ਤਾਂ ਸੰਗਤ ਵੱਧ ਚੜ੍ਹ ਕੇ ਹਿੱਸਾ ਵੀ ਲਊਗੀ। ਉਸ ਦੌਰਾਨ ਉਰੇ ਸਫਾਈ ਦਾ ਪ੍ਰਬੰਧ ਕਰਨਾ, ਰਸਤੇ ਦੇ ਵਿੱਚ ਕੋਈ ਇਨਕਰੋਚਮੈਂਟ ਇਹੋ ਜਿਹੀ ਨਾ ਹੋਵੇ ਜਿਹਦੇ ਕਰਕੇ ਸੰਗਤ ਨੂੰ ਜਾਂ ਕਿਸੇ ਨੂੰ ਦਿੱਕਤ ਆਵੇ, ਉਹਨਾਂ ਦਾ ਠੀਕ ਤਰੀਕੇ ਨਾਲ ਮੈਨੇਜ ਕਰਨਾ, ਪਾਣੀ ਦੀ ਵਿਵਸਥਾ ਜਿਵੇਂ ਮੈਂ ਦੱਸ ਚੁੱਕਿਆ, ਉਸ ਤਰ੍ਹਾਂ ਦੀ ਬਿਜਲੀ ਦੀਆਂ ਜਿਹੜੀਆਂ ਤਾਰਾਂ ਨੇ, ਕੋਈ ਤਾਰਾਂ ਨੀਵੀਆਂ ਤਾਰਾਂ ਨੇ ਉਹਨਾਂ ਨੂੰ ਉੱਚਾ ਚੁਕਾਉਣਾ, ਕਿਤੇ ਕੋਈ ਪਾਵਰ ਦੀ ਸਮੱਸਿਆ, ਕਿਹੜੀਆਂ ਸੜਕਾਂ ਨੇ ਜਿਹੜੀਆਂ ਇਸ ਰੂਟ ਦੇ ਦੌਰਾਨ ਜਿਹੜੀਆਂ ਸੜਕਾਂ ਹੋਣਗੀਆਂ, ਜੇ ਕੋਈ ਸੜਕਾਂ ਦੇ ਵਿੱਚ ਕੋਈ ਟੋਏ ਟਿੱਬੇ ਨੇ ਉਹਨਾਂ ਨੂੰ ਠੀਕ ਕਰਵਾਉਣਾ, ਇਹ ਸਾਰੀਆਂ ਚੀਜ਼ਾਂ ਦਾ ਵਿਸ਼ੇਸ਼ ਤੌਰ ਤੇ ਕੱਲੀ ਕੱਲੀ ਚੀਜ਼ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਗਿਆ। ਔਰ ਉਸ ਤੋਂ ਵੀ ਵੱਡੀ ਗੱਲ, ਰੂਟ ਤੇ ਤਾਂ ਜਿਹੜੇ ਚਰਨ ਛੋਹ ਪ੍ਰਾਪਤ ਸਥਾਨ ਆਣਗੇ ਉਹ ਤਾਂ ਆਣਗੇ ਹੀ ਆਣਗੇ, ਜਿਹੜੇ ਸਾਈਡਾਂ ਤੇ ਵੀ ਕੋਈ ਦਸ ਕਿਲੋਮੀਟਰ ਇੱਧਰ ਜਾਂ ਵੀਹ ਕਿਲੋਮੀਟਰ ਇੱਧਰ ਕੋਈ ਐਸੇ ਸਥਾਨ ਨੇ ਜਿਹੜੇ ਉੱਥੇ ਵੀ ਸਮਾਗਮ ਹੋਣੇ ਨੇ, ਉਹਨਾਂ ਸਮਾਗਮਾਂ ਦੇ ਵਿੱਚ ਵੀ ਪ੍ਰੋਪਰ ਲਾਈਟਨਿੰਗ ਦੀ ਵਿਵਸਥਾ, ਉੱਥੇ ਮਤਲਬ ਕਿ ਟ੍ਰੈਫਿਕ ਦੀ ਸਮੱਸਿਆ ਜਿਹੜੀ ਸਮੱਸਿਆ ਨਾ ਆਵੇ ਉੱਥੇ ਵਿਵਸਥਾ ਕਰਵਾਉਣੀ, ਉੱਥੇ ਸਿਕਿਉਰਿਟੀ ਦੀ ਵਿਵਸਥਾ ਕਰਾਣੀ ਤੇ ਇਹ ਸਾਰੀਆਂ ਚੀਜ਼ਾਂ ਦਾ ਜਾਣੀ ਕਿ ਧਿਆਨ ਰੱਖਣਾ। ਇਹ ਬੜੀ ਸਭ ਤੋਂ ਇਸ ਤੋਂ ਵੀ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਡੇਲੀ ਇੱਕ ਮਤਲਬ ਕਿ ਇਹਦੀ ਜਿਹੜੀ ਰਿਪੋਰਟ ਹੈ ਉਹ ਹੈ ਜਿਹੜੀ ਉਹ ਲੈ ਰਹੇ ਨੇ, ਤਾਂ ਜੋ ਇਹ ਜਿਹੜੇ ਸਮਾਗਮ ਜਿਹੜੇ ਐਡੇ ਵੱਡੇ ਲੈਵਲ ਤੇ ਮਨਾਏ ਜਾ ਰਹੇ ਨੇ ਇਹ ਬੜੇ ਵਧੀਆ ਤਰੀਕੇ ਨਾਲ ਸ਼ਰਧਾ ਭਾਵਨਾ ਦੇ ਨਾਲ ਗੁਰੂ ਮਹਾਰਾਜ ਨੂੰ ਸੱਚੀ ਮਤਲਬ ਆਪਣੀ ਸ਼ਰਧਾ ਭੇਟ ਕਰਦੇ ਹੋਏ ਬਹੁਤ ਵਧੀਆ ਤਰੀਕੇ ਨਾਲ ਮਨਾਏ।